ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ pendu zindagi ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸ਼ੁਰੂ ਕਰਦੇ ਹਾਂ ਜੀ। ਵਿਆਹ ਦੇ 10 ਸਾਲਾਂ ਬਾਅਦ ਮੇਰੇ ਪਤੀ ਨੇ ਬਾਂਝ ਕਹਿ ਕੇ ਮੈਨੂੰ ਤਲਾਕ ਦੇ ਦਿੱਤਾ। ਮੈਂ ਆਪਣੇ ਮਾਂ ਦੇ ਘਰ ਆ ਗਈ। ਮਾਂ ਦੇ ਘਰ ਨੌਕਰਾਣੀ ਦੀ ਜਦੋਂ ਰੋਜ਼ ਸਫਾਈ ਕਰਨ ਆਉਂਦੀ ਤਾਂ ਮੈਨੂੰ ਕਹਿੰਦੀ ਕਿ ਤੇਰਾ ਨਸੀਬ ਤੇਰੀ ਮਾਂ ਨੇ ਖਰਾਬ ਕੀਤਾ। ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਜਾਂਦੀ ਕਿ ਇਹ ਕੀ ਬੋਲ ਰਹੀ ਹੈ। ਪਰ ਇੱਕ ਦਿਨ ਮਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਸਾਰੇ ਉਸ ਨੂੰ ਹਸਪਤਾਲ ਲੈ ਗਏ। ਮੈਂ ਪੈਸੇ ਲੈਣ ਦੇ ਲਈ ਮਾਂ ਦੇ ਕਮਰੇ ਵਿੱਚ ਗਈ ਤਾਂ ਮਾਂ ਦੇ ਕਮਰੇ ਵਿੱਚ ਮੇਰੀ ਨਿਗਾਹ ਇੱਕ ਇਹੋ ਜਿਹੀ ਚੀਜ਼ ਤੇ ਪਈ ਕਿ ਜਿਸ ਨੂੰ ਦੇਖਦਿਆਂ ਹੀ ਮੈਂ ਬੇਹੋਸ਼ ਹੋ ਗਈ, ਕਿਉਂਕਿ ਉੱਥੇ ਤਾਂ ਮੇਰਾ ਪਤੀ ਸਵੇਰ ਦਾ ਘਰੋਂ ਗਿਆ, ਅਜੇ ਤੱਕ ਘਰੇ ਨਹੀਂ ਆਇਆ। ਹਨੇਰਾ ਵੀ ਬਹੁਤ ਹੋ ਚੁੱਕਿਆ ਸੀ ਤੇ ਬੱਦਲ ਵੀ ਬਹੁਤ ਸਨ। ਅਸਮਾਨ ਤੇ ਵੀ ਬਿਜਲੀ ਕੜਕ ਰਹੀ ਸੀ। ਇਹ ਸਭ ਕੁਝ ਵੇਖ ਕੇ ਮੈਨੂੰ ਬਹੁਤ ਡਰ ਲੱਗਦਾ। ਮੈਨੂੰ ਰਣਬੀਰ ਦੀ ਵੀ ਬਹੁਤ ਫਿਕਰ ਹੁੰਦੀ ਕਿ ਅਜੇ ਤੱਕ ਉਹ ਘਰ ਕਿਉਂ ਨਹੀਂ ਆਇਆ। ਬਹੁਤ ਰਾਤ ਹੋ ਚੁੱਕੀ ਸੀ। ਕੁਝ ਟਾਈਮ ਬਾਅਦ ਰਣਬੀਰ ਆ ਗਿਆ। ਉਸ ਨੂੰ ਵੇਖ ਕੇ ਮੇਰੀ ਜਾਨ ਵਿੱਚ ਜਾਨ ਆ ਗਈ। ਡਰ ਦੇ ਨਾਲ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਰਣਬੀਰ ਨੇ ਮੈਨੂੰ ਰੋਂਦਿਆਂ ਹੋਇਆਂ ਵੇਖ ਕੇ ਕਿਹਾ, ਤੂੰ ਰੋ ਕਿਉਂ ਰਹੀ ਹੈ? ਰਣਬੀਰ ਦੇ ਸਵਾਲ ਤੇ ਮੈਨੂੰ ਬਹੁਤ ਗੁੱਸਾ ਆਇਆ। ਮੈਂ ਕਿਹਾ, ਮੈਨੂੰ ਤੁਹਾਡੀ ਬਹੁਤ ਫਿਕਰ ਹੋ ਰਹੀ ਸੀ ਤੇ ਉੱਤੋਂ ਮੀਂਹ ਤੇ ਬਿਜਲੀ ਇੰਨੀ ਜ਼ਿਆਦਾ ਕੜਕ ਰਹੀ ਕਿ ਮੇਰਾ ਤਾਂ ਬਹੁਤ ਦਿਲ ਡਰ ਰਿਹਾ। ਮੈਂ ਸੋਚਿਆ ਇੰਨੀ ਰਾਤ ਹੋ ਗਈ ਤੇ ਤੁਸੀਂ ਅਜੇ ਤੱਕ ਘਰੇ ਕਿਉਂ ਨਹੀਂ ਆਏ, ਇਸ ਲਈ ਮੈਨੂੰ ਬਹੁਤ ਜ਼ਿਆਦਾ ਫਿਕਰ ਹੋ ਰਹੀ ਸੀ। ਫਿਰ ਰਣਬੀਰ ਕਹਿੰਦਾ, ਤੂੰ ਮੇਰੀ ਇੰਨੀ ਫਿਕਰ ਕਿਉਂ ਕਰਦੀ ਹੈ? ਫਿਰ ਮੈਂ ਕਿਹਾ, ਆਪਾਂ ਦੋਨੋਂ ਪਤੀ ਪਤਨੀ ਹਾਂ ਤਾਂ ਹਮੇਸ਼ਾ ਪਤੀ ਦੀ ਫਿਕਰ ਇੱਕ ਪਤਨੀ ਨੂੰ ਹੀ ਹੁੰਦੀ ਹੈ। ਫਿਰ ਰਣਬੀਰ ਨੇ ਹੱਸਦੇ ਹੋਏ ਕਿਹਾ, ਪਰ ਮੈਨੂੰ ਤਾਂ ਤੇਰੇ ਤੋਂ ਨਫ਼ਰਤ ਹੋ ਚੁੱਕੀ ਹੈ। ਆਪਣੇ ਵਿਆਹ ਨੂੰ 10 ਸਾਲ ਹੋ ਚੁੱਕੇ ਹਨ ਤੇ ਤੂੰ ਅਜੇ ਤੱਕ ਮੈਨੂੰ ਦਿੱਤਾ ਹੀ ਕੀ ਹੈ? ਔਲਾਦ ਦੀ ਫਿਕਰ ਮੈਨੂੰ ਅੰਦਰ ਹੀ ਅੰਦਰ ਖਾਂਦੀ ਰਹਿੰਦੀ। ਆਪਣੇ ਵਿਆਹ ਨੂੰ ਇੰਨੇ ਸਾਲ ਹੋ ਚੁੱਕੇ ਹਨ ਤੇ ਤੂੰ ਮੈਨੂੰ ਇੱਕ ਬੱਚਾ ਵੀ ਨਾ ਦੇ ਸਕੀ। ਵਿਆਹ ਦੇ ਇੰਨੇ ਸਾਲਾਂ ਤੱਕ ਮੈਂ ਤੇਰੇ ਨਾਲ ਅੱਜ ਤੱਕ ਕੋਈ ਗੱਲ ਨਾ ਕੀਤੀ ਕਿ ਤੇਰਾ ਮਨ ਨਾ ਦੁਖੀ ਹੋਵੇ, ਪਰ ਹੁਣ ਬਹੁਤ ਹੋ ਚੁੱਕਿਆ। ਆਖਿਰ ਕਦੋਂ ਤੱਕ ਮੈਂ ਬੇਔਲਾਦ ਰਹਾਂਗਾ? ਇਸ ਲਈ ਨਾ ਚਾਹੁੰਦਿਆਂ ਹੋਇਆਂ ਵੀ ਮੈਂ ਤੈਨੂੰ ਤਲਾਕ ਦੇਣਾ ਚਾਹੁੰਦਾ ਹਾਂ। ਤੂੰ ਆਪਣੀ ਮਾਂ ਦੇ ਘਰ ਜਾ ਕੇ ਰਹਿ ਸਕਦੀ ਹੈ। ਮੈਂ ਤਲਾਕ ਦੇ ਪੇਪਰ ਉੱਥੇ ਹੀ ਭੇਜ ਦਿਆਂਗਾ। ਰਣਬੀਰ ਦੀਆਂ ਇਹ ਗੱਲਾਂ ਸੁਣ ਕੇ ਮੈਂ ਹੱਕੀ ਬੱਕੀ ਰਹਿ ਗਈ ਕਿ ਅਚਾਨਕ ਇਸ ਨੂੰ ਕੀ ਹੋ ਗਿਆ। ਮੇਰੀਆਂ ਅੱਖਾਂ ਪਾਣੀ ਨਾਲ ਭਰ ਗਈਆਂ। ਰਣਬੀਰ ਨੇ ਇੱਕ ਇਹੋ ਜਿਹੀ ਸਜ਼ਾ ਦਿੱਤੀ ਜਿਸ ਵਿੱਚ ਮੇਰਾ ਕੋਈ ਕਸੂਰ ਵੀ ਨਹੀਂ ਸੀ। ਮੈਂ ਸਾਰੀ ਰਾਤ ਰੋਂਦੀ ਰਹੀ। ਜਦੋਂ ਸਵੇਰ ਹੋਈ ਤਾਂ ਮੈਂ ਬਿਨਾਂ ਸਮਾਨ ਪੈਕ ਕੀਤੇ ਉੱਥੋਂ ਚਲੀ ਗਈ। ਪੇਕਿਆਂ ਤੇ ਜਾਂਦਿਆਂ ਵਕਤ ਮੈਂ ਸੋਚ ਰਹੀ ਸੀ ਕਿ ਜਦੋਂ ਮੇਰੀ ਮਾਂ ਨੂੰ ਪਤਾ ਲੱਗਿਆ ਕਿ ਮੇਰੇ ਪਤੀ ਨੇ ਮੈਨੂੰ ਛੱਡ ਦਿੱਤਾ ਹੈ ਤਾਂ ਉਹਨਾਂ ਤੇ ਕੀ ਬੀਤੇਗੀ।
ਇਹ ਸਭ ਸੋਚਦੇ ਸੋਚਦੇ ਮੈਂ ਉੱਥੇ ਪਹੁੰਚ ਗਈ। ਸਵੇਰ ਦਾ ਟਾਈਮ ਸੀ। ਮੈਂ ਦੇਖਿਆ ਕਿ ਪਾਪਾ ਖੇਤ ਤੋਂ ਆ ਰਹੇ ਸਨ। ਮੈਨੂੰ ਵੇਖਦਿਆਂ ਹੀ ਮੇਰੇ ਕੋਲ ਆ ਗਏ ਤਾਂ ਮੈਨੂੰ ਪੁੱਛਣ ਲੱਗੇ, ਕੀ ਗੱਲ ਹੈ ਪ੍ਰੀਤ, ਤੂੰ ਇੰਨੀ ਸਵੇਰੇ ਸਵੇਰੇ ਇੱਥੇ ਕਿਵੇਂ? ਸਭ ਕੁਝ ਠੀਕ ਤਾਂ ਹੈ? ਮੈਂ ਉੱਚੀ ਉੱਚੀ ਰੋਣ ਲੱਗ ਪਈ। ਮੈਂ ਕਿਹਾ, ਕੁਝ ਠੀਕ ਨਹੀਂ ਪਾਪਾ, ਰਣਬੀਰ ਨੇ ਮੈਨੂੰ ਘਰੋਂ ਕੱਢ ਦਿੱਤਾ ਹੈ। ਉਹ ਮੇਰੇ ਤੋਂ ਤਲਾਕ ਲੈਣਾ ਚਾਹੁੰਦਾ ਹੈ। ਮੇਰੀ ਗੱਲ ਸੁਣਦਿਆਂ ਹੀ ਪਾਪਾ ਉੱਥੇ ਡਿੱਗ ਪਏ। ਮਾਂ ਰਸੋਈ ਵਿੱਚ ਸੀ। ਪਾਪਾ ਦੇ ਡਿੱਗਣ ਦੀ ਆਵਾਜ਼ ਸੁਣ ਕੇ ਜਲਦੀ ਜਲਦੀ ਬਾਹਰ ਆਏ। ਅਸੀਂ ਤੁਰੰਤ ਹੀ ਉਹਨਾਂ ਨੂੰ ਹਸਪੀਟਲ ਲੈ ਗਏ। ਡਾਕਟਰ ਨੇ ਦੱਸਿਆ ਕਿ ਇਹਨਾਂ ਨੂੰ ਦਿਲ ਦਾ ਦੌਰਾ ਪੈ ਚੁੱਕਿਆ ਹੈ। ਡਾਕਟਰ ਨੇ ਕੁਝ ਦਵਾਈਆਂ ਦਿੱਤੀਆਂ ਤੇ ਕਿਹਾ ਕਿ ਇਹਨਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਅਸੀਂ ਦਵਾਈਆਂ ਲੈ ਕੇ ਪਾਪਾ ਨੂੰ ਘਰੇ ਆ ਗਏ। ਘਰ ਆਉਣ ਤੋਂ ਬਾਅਦ ਮੈਂ ਬਹੁਤ ਸ਼ਰਮਿੰਦਾ ਸੀ ਕਿ ਮੇਰੀ ਵਜ੍ਹਾ ਨਾਲ ਅੱਜ ਪਾਪਾ ਦੀ ਇਹ ਹਾਲਤ ਹੋ ਗਈ। ਮਾਂ ਨੇ ਮੇਰੇ ਚਿਹਰੇ ਨੂੰ ਪੜ੍ਹ ਲਿਆ ਸੀ ਤੇ ਮੇਰਾ ਹੱਥ ਫੜ ਕੇ ਕਹਿੰਦੀ, ਧੀਏ, ਇਹ ਸਭ ਕਰਮਾਂ ਦਾ ਖੇਡ ਹੈ, ਤੂੰ ਫਿਕਰ ਨਾ ਕਰਿਆ ਕਰ। ਇਸ ਵਿੱਚ ਤੇਰਾ ਕੋਈ ਕਸੂਰ ਨਹੀਂ। ਤੂੰ ਤਾਂ ਪਹਿਲਾਂ ਹੀ ਇੰਨੀ ਵੱਡੀ ਸਜ਼ਾ ਵਿੱਚੋਂ ਲੰਘ ਰਹੀ ਹੈ। ਮਾਂ ਨੇ ਮੈਨੂੰ ਹੌਸਲਾ ਦੇ ਕੇ ਬਹੁਤ ਸਮਝਾਇਆ। ਉਸ ਦਿਨ ਤੋਂ ਮੈਂ ਆਪਣੇ ਪਾਪਾ ਦੀ ਸੇਵਾ ਵਿੱਚ ਲੱਗੀ ਰਹਿੰਦੀ, ਪਰ ਜਦੋਂ ਵੀ ਘਰ ਵਿੱਚ ਇਕੱਲੀ ਹੁੰਦੀ ਤਾਂ ਮੈਂ ਉੱਚੀ ਉੱਚੀ ਰੋਣ ਲੱਗ ਪੈਂਦੀ ਕਿ ਮੇਰੇ ਨਾਲ ਇਹ ਸਭ ਕੁਝ ਕੀ ਹੋ ਗਿਆ। ਜੋ ਪਤੀ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਸੀ, ਅਚਾਨਕ ਉਸਨੇ ਮੈਨੂੰ ਛੱਡ ਕਿਵੇਂ ਦਿੱਤਾ? ਇਹ ਸਵਾਲ ਵਾਰ-ਵਾਰ ਮੇਰੇ ਦਿਮਾਗ ਵਿੱਚ ਆਉਂਦਾ ਰਹਿੰਦਾ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਬੈਠੀ ਸੀ। ਉਦੋਂ ਹੀ ਸਾਡੀ ਨੌਕਰਾਣੀ ਮੇਰੇ ਕਮਰੇ ਵਿੱਚ ਸਫਾਈ ਕਰਨ ਆਈ। ਮੈਂ ਉਸ ਵਕਤ ਰੋ ਰਹੀ ਸੀ। ਮੈਨੂੰ ਰੋਂਦੀ ਹੋਈ ਵੇਖ ਕੇ ਕਹਿੰਦੀ, ਦੀਦੀ, ਇੱਕ ਗੱਲ ਕਹਾਂ? ਮੈਂ ਕਿਹਾ, ਹਾਂ ਦੱਸ, ਕੀ ਗੱਲ ਹੈ? ਫਿਰ ਕਹਿੰਦੀ, ਦੀਦੀ, ਮੈਨੂੰ ਅੱਜ ਕੱਲ੍ਹ ਦੇ ਲੋਕਾਂ ਵੱਲ ਵੇਖ ਕੇ ਬਹੁਤ ਹੈਰਾਨੀ ਹੁੰਦੀ ਹੈ ਕਿ ਉਹ ਕਿਸੇ ਤਰ੍ਹਾਂ ਲੋਕਾਂ ਨੂੰ ਬਰਬਾਦ ਕਰਕੇ ਵੇਖ ਕੇ ਖੁਸ਼ ਹੁੰਦੇ ਹਨ। ਮੈਂ ਘਬਰਾ ਕੇ ਪੁੱਛਿਆ, ਕੀ ਮਤਲਬ ਹੈ ਤੇਰਾ? ਉਸ ਤੋਂ ਬਾਅਦ ਉਸਨੇ ਜੋ ਮੈਨੂੰ ਦੱਸਿਆ, ਮੈਂ ਸੁਣ ਕੇ ਸੁੰਨ ਹੀ ਹੋ ਗਈ। ਉਸਨੇ ਕਿਹਾ, ਦੀਦੀ, ਤੁਹਾਡੀ ਇਸ ਹਾਲਤ ਦੀ ਜ਼ਿੰਮੇਵਾਰ ਤੁਹਾਡੀ ਮਾਂ ਹੈ। ਉਹ ਤੁਹਾਨੂੰ ਇਸ ਹਾਲਤ ਵਿੱਚ ਵੇਖ ਕੇ ਬਹੁਤ ਖੁਸ਼ ਹੁੰਦੀ ਹੋਵੇਗੀ। ਉਸ ਦੀ ਗੱਲ ਸੁਣ ਕੇ ਮੈਂ ਇੱਕਦਮ ਖੜ੍ਹੀ ਹੋ ਗਈ। ਮੈਂ ਘਬਰਾ ਕੇ ਕਿਹਾ, ਤੂੰ ਕੀ ਕਹਿ ਰਹੀ ਹੈ? ਉਸਨੇ ਕਿਹਾ, ਮੈਂ ਜੋ ਕੁਝ ਵੀ ਬੋਲ ਰਹੀ ਹਾਂ ਬਿਲਕੁਲ ਸੱਚ ਹੈ। ਅੱਗੇ ਉਹ ਕੁਝ ਮੈਨੂੰ ਦੱਸਦੀ, ਉਦੋਂ ਹੀ ਮਾਂ ਕਮਰੇ ਵਿੱਚ ਆ ਗਈ ਤੇ ਉਹ ਨੌਕਰਾਣੀ ਨੂੰ ਗੁੱਸੇ ਵਿੱਚ ਘੂਰਨ ਲੱਗੀ। ਮਾਂ ਨੇ ਕਿਹਾ, ਤੂੰ ਇੱਥੇ ਵਿਹਲੀ ਬੈਠੀ ਗੱਲਾਂ ਕਰ ਰਹੀ ਹੈ ਤੇ ਬਾਕੀ ਦਾ ਕੰਮ ਕੌਣ ਕਰੇਗਾ? ਉੱਠ ਜਾ ਤੇ ਜਾ ਕੇ ਦੂਜੇ ਕੰਮ ਕਰ ਲੈ। ਨੌਕਰਾਣੀ ਦੇ ਜਾਣ ਤੋਂ ਬਾਅਦ ਮਾਂ ਨੇ ਕਿਹਾ, ਇਸ ਨੀਲਮ ਨੂੰ ਜ਼ਿਆਦਾ ਮੂੰਹ ਨਾ ਲਾਇਆ ਕਰ।
ਇਸ ਨਾਲ ਜ਼ਿਆਦੀਆਂ ਗੱਲਾਂ ਵੀ ਨਾ ਕਰਿਆ ਕਰ। ਇਹ ਇੱਕ ਨੰਬਰ ਦੀ ਝੂਠੀ ਤੇ ਧੋਖੇਬਾਜ਼ ਔਰਤ ਹੈ। ਇਹਨੂੰ ਇੱਕ ਘਰ ਦੀ ਗੱਲ ਸੁਣ ਕੇ ਦੂਜੇ ਘਰ ਕਰਨ ਦੀ ਆਦਤ ਹੈ। ਮੈਂ ਕਿਹਾ, ਮਾਂ, ਪਰ ਨੀਲਮ ਸ਼ਕਲ ਤੋਂ ਤਾਂ ਇੱਦਾਂ ਦੀ ਨਹੀਂ ਲੱਗਦੀ। ਮਾਂ ਨੇ ਕਿਹਾ, ਸ਼ਕਲ ਸੂਰਤ ਤੇ ਨਾ ਜਾਇਆ ਕਰ, ਸ਼ਕਲ ਤਾਂ ਤੈਨੂੰ ਰਣਬੀਰ ਦੀ ਵੀ ਬਹੁਤ ਵਧੀਆ ਲੱਗਦੀ ਸੀ। ਰਣਬੀਰ ਨੂੰ ਪਸੰਦ ਕਰਨ ਤੋਂ ਬਾਅਦ ਤੂੰ ਮੇਰੀ ਤੇ ਆਪਣੇ ਪਾਪਾ ਦੀ ਇੱਕ ਵੀ ਨਾ ਸੁਣੀ। ਸਾਡੇ ਲੱਖ ਸਮਝਾਉਣ ਤੋਂ ਬਾਅਦ ਵੀ ਤੂੰ ਰਣਬੀਰ ਨਾਲ ਹੀ ਵਿਆਹ ਕਰਵਾਉਣ ਦੀ ਜਿੱਦ ਕਰਦੀ ਰਹੀ। ਹੁਣ ਦੱਸ, ਪਤਾ ਲੱਗਾ ਆਪਣੀਆਂ ਮਰਜ਼ੀਆਂ ਕਰਨ ਦਾ ਕੀ ਨਤੀਜਾ ਨਿਕਲਿਆ? ਤੇਰੇ ਪਿਆਰ ਨੂੰ ਤਾਂ ਉਸ ਨੇ ਬਿਲਕੁਲ ਵੀ ਨਾ ਸਮਝਿਆ। ਔਲਾਦ ਤਾਂ ਬਹੁਤ ਸਾਰੇ ਲੋਕਾਂ ਨੂੰ ਨਹੀਂ ਹੁੰਦੀ। ਇਸ ਦਾ ਮਤਲਬ ਇਹ ਤਾਂ ਨਹੀਂ ਕਿ ਉਹ ਆਪਣੀਆਂ ਪਤਨੀਆਂ ਨੂੰ ਘਰੋਂ ਹੀ ਕੱਢ ਦੇਣ। ਮਾਂ ਦੀਆਂ ਗੱਲਾਂ ਸੁਣ ਕੇ ਇੱਕ ਵਾਰ ਤਾਂ ਮੈਂ ਕੰਬ ਗਈ। ਫਿਰ ਉਹ ਜ਼ੋਰ ਦੀ ਦਰਵਾਜ਼ਾ ਬੰਦ ਕਰਕੇ ਬਾਹਰ ਚਲੀ ਗਈ। ਮਾਂ ਨੇ ਮੈਨੂੰ ਪੁਰਾਣੇ ਦਿਨ ਯਾਦ ਕਰਵਾ ਦਿੱਤੇ, ਜਿਨ੍ਹਾਂ ਨੂੰ ਮੈਂ ਜ਼ਿੰਦਗੀ ਵਿੱਚ ਕਦੀ ਨਹੀਂ ਸੀ ਯਾਦ ਕਰਨਾ ਚਾਹੁੰਦੀ। ਮੇਰੇ ਦਿਮਾਗ ਵਿੱਚ ਉਹ ਪੁਰਾਣੇ ਦਿਨ ਘੁੰਮਣ ਲੱਗੇ, ਜਦੋਂ ਮੈਂ ਰਣਬੀਰ ਨੂੰ ਪਹਿਲੀ ਵਾਰ ਮਿਲੀ ਸੀ ਤੇ ਮੈਂ ਤੇ ਰਣਬੀਰ ਇੱਕੋ ਹੀ ਕਾਲਜ ਵਿੱਚ ਪੜ੍ਹਦੇ ਸੀ। ਇੱਕ ਦਿਨ ਅਚਾਨਕ ਬਹੁਤ ਤੇਜ਼ ਬਾਰਿਸ਼ ਹੋਈ ਤੇ ਬੱਦਲ ਵੀ ਗੱਜ ਰਹੇ ਸੀ। ਮੈਂ ਬਹੁਤ ਡਰ ਗਈ ਸੀ ਤੇ ਕਲਾਸ ਵਿੱਚ ਸਾਰੇ ਮੇਰਾ ਮਜ਼ਾਕ ਬਣਾਉਣ ਲੱਗ ਪਏ। ਉਦੋਂ ਅੱਗੇ ਆ ਕੇ ਰਣਬੀਰ ਨੇ ਮੇਰਾ ਸਾਥ ਦਿੱਤਾ। ਰਣਬੀਰ ਮੇਰਾ ਕਲਾਸਮੇਟ ਸੀ। ਉਸ ਨੇ ਕਿਹਾ, ਮੇਰੀ ਵੀ ਇੱਕ ਛੋਟੀ ਭੈਣ ਹੈ, ਉਹ ਬਿਲਕੁਲ ਤੇਰੇ ਤਰ੍ਹਾਂ ਹੀ ਬੱਦਲਾਂ ਤੋਂ ਬਹੁਤ ਜ਼ਿਆਦਾ ਡਰਦੀ ਹੈ। ਤੇ ਫਿਰ ਉਹ ਮੇਰਾ ਬੱਦਲਾਂ ਤੋਂ ਧਿਆਨ ਭਟਕਾਉਣ ਲਈ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗਾ। ਫਿਰ ਗੱਲਾਂ ਗੱਲਾਂ ਵਿੱਚ ਮੈਨੂੰ ਬੱਦਲ ਤੋਂ ਬਿਲਕੁਲ ਵੀ ਡਰ ਨਾ ਲੱਗਾ। ਰਣਬੀਰ ਨੇ ਉਸ ਦਿਨ ਮੇਰਾ ਬਹੁਤ ਧਿਆਨ ਰੱਖਿਆ। ਉਸ ਦੇ ਇਸ ਵਿਹਾਰ ਤੋਂ ਮੈਂ ਬਹੁਤ ਖੁਸ਼ ਹੋਈ ਕਿ ਕੋਈ ਤਾਂ ਹੈ ਜੋ ਮੈਨੂੰ ਸਮਝ ਸਕਦਾ ਹੈ, ਨਹੀਂ ਤਾਂ ਸਾਰੇ ਮੇਰਾ ਮਜ਼ਾਕ ਬਣਾ ਰਹੇ ਸੀ। ਫਿਰ ਐਵੇਂ ਹੌਲੀ-ਹੌਲੀ ਸਾਡੀ ਦੋਸਤੀ ਹੋਈ ਤੇ ਇਹ ਦੋਸਤੀ ਪਿਆਰ ਵਿੱਚ ਬਦਲਣ ਲੱਗੀ। ਉਸ ਦਿਨ ਤੋਂ ਉਸ ਨੇ ਵੀ ਮੇਰਾ ਬਹੁਤ ਖਿਆਲ ਰੱਖਣਾ ਸ਼ੁਰੂ ਕਰ ਦਿੱਤਾ। ਇਵੇਂ ਹੀ ਚਲਦੇ ਚਲਦੇ ਸਾਡੀ ਪੜ੍ਹਾਈ ਪੂਰੀ ਹੋ ਗਈ। ਪੜ੍ਹਾਈ ਤੋਂ ਬਾਅਦ ਮੇਰੇ ਘਰ ਵਿੱਚ ਮੇਰੇ ਰਿਸ਼ਤੇ ਦੀਆਂ ਗੱਲਾਂ ਹੋਣ ਲੱਗ ਪਈਆਂ। ਫਿਰ ਕਿਸੇ ਦੂਰ ਦੇ ਰਿਸ਼ਤੇਦਾਰਾਂ ਦੇ ਨਾਲ ਪਾਪਾ ਨੇ ਮੇਰਾ ਵਿਆਹ ਤੈਅ ਕਰ ਦਿੱਤਾ। ਇਹ ਸੁਣ ਕੇ ਮੇਰਾ ਦਿਲ ਘਬਰਾਉਣ ਲੱਗ ਪਿਆ। ਮੈਂ ਤੁਰੰਤ ਰਣਬੀਰ ਨੂੰ ਫੋਨ ਕੀਤਾ ਤੇ ਕਿਹਾ, ਮੇਰਾ ਦਿਲ ਬਹੁਤ ਘਬਰਾ ਰਿਹਾ ਹੈ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਫਿਰ ਉਸਨੇ ਹੱਸ ਕੇ ਕਿਹਾ, ਤੂੰ ਮੈਨੂੰ ਪਿਆਰ ਕਰਦੀ ਹੈ, ਇਸ ਲਈ ਤੈਨੂੰ ਕੋਈ ਸਮਝ ਨਹੀਂ ਆ ਰਹੀ ਕਿ ਪਾਪਾ ਨਾਲ ਗੱਲ ਕਿਵੇਂ ਕਰਾਂ। ਤੈਨੂੰ ਕੁਝ ਸਮਝ ਇਸ ਲਈ ਨਹੀਂ ਆ ਰਿਹਾ ਕਿਉਂਕਿ ਤੂੰ ਮੈਨੂੰ ਪਿਆਰ ਕਰਦੀ ਹੈ। ਰਣਬੀਰ ਨੇ ਇਹ ਸਭ ਕੁਝ ਕਹਿੰਦੇ ਹੀ ਮੈਨੂੰ ਪ੍ਰਪੋਜ਼ ਕਰ ਦਿੱਤਾ। ਮੈਂ ਖੁਸ਼ੀ ਵਿੱਚ ਝੂਮਣ ਲੱਗ ਤੇ ਜਲਦੀ-ਜਲਦੀ ਬਾਹਰ ਚਲੀ ਗਈ। ਆਪਣੀ ਮਾਂ ਨੂੰ ਲੱਭਣ ਲੱਗ ਪਈ ਤੇ ਮਾਂ ਨੂੰ ਕਮਰੇ ਵਿੱਚ ਬੈਠੀ ਫਿਰ ਵੇਖ ਕੇ ਸੋਚਿਆ ਕਿ ਮਾਂ, ਰਣਬੀਰ ਨੇ ਮੈਨੂੰ ਪ੍ਰਪੋਜ਼ ਕੀਤਾ ਹੈ, ਇਸ ਲਈ ਜਿਹੜਾ ਵੀ ਤੁਸੀਂ ਮੇਰੇ ਲਈ ਰਿਸ਼ਤਾ ਤੈਅ ਕੀਤਾ ਹੈ, ਮੈਂ ਉੱਥੇ ਵਿਆਹ ਨਹੀਂ ਕਰਵਾਵਾਂਗੀ, ਬਲਕਿ ਰਣਬੀਰ ਨਾਲ ਹੀ ਵਿਆਹ ਕਰਵਾਵਾਂਗੀ। ਉਹ ਮੇਰੀ ਹੀ ਕਲਾਸ ਵਿੱਚ ਪੜ੍ਹਦਾ ਹੈ।
ਇਹ ਗੱਲ ਸੁਣ ਕੇ ਮਾਂ ਨੇ ਜ਼ੋਰ ਦੀ ਮੇਰੇ ਮੂੰਹ ਤੇ ਥੱਪੜ ਮਾਰਿਆ ਤੇ ਕਹਿੰਦੀ, ਅੱਛਾ, ਹੁਣ ਤੂੰ ਸਾਡੀ ਮਰਜ਼ੀ ਦੇ ਖਿਲਾਫ ਜਾ ਕੇ ਵਿਆਹ ਕਰਵਾਵੇਂਗੀ? ਇਹ ਤਾਂ ਕਦੇ ਵੀ ਭੁੱਲ ਕੇ ਵੀ ਨਾ ਸੋਚੀਂ। ਮਾਂ ਦਾ ਇਹ ਰਵੱਈਆ ਵੇਖ ਕੇ ਮੈਂ ਬਹੁਤ ਦੁਖੀ ਹੋਈ, ਕਿਉਂਕਿ ਉਸਨੇ ਅੱਜ ਤੱਕ ਮੇਰੇ ਉੱਤੇ ਕਦੀ ਹੱਥ ਨਹੀਂ ਸੀ ਚੁੱਕਿਆ। ਮੈਂ ਰੋਂਦੀ ਰੋਂਦੀ ਕਮਰੇ ਵਿੱਚ ਚਲੀ ਗਈ ਤੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ। ਰਾਤ ਨੂੰ ਜਦੋਂ ਪਾਪਾ ਘਰ ਆਏ ਤਾਂ ਉਹਨਾਂ ਨੇ ਮੇਰੇ ਬਾਰੇ ਪੁੱਛਿਆ ਤੇ ਮਾਂ ਨੇ ਉਹਨਾਂ ਨੂੰ ਮੇਰੇ ਬਾਰੇ ਦੱਸਿਆ। ਫਿਰ ਪਾਪਾ ਕਮਰੇ ਵਿੱਚ ਆਏ ਤਾਂ ਮੈਨੂੰ ਪੁੱਛਣ ਲੱਗੇ ਕਿ ਤੂੰ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਿਉਂ ਕੀਤਾ ਹੈ? ਉਹਨਾਂ ਨੂੰ ਵੇਖ ਕੇ ਮੈਂ ਉੱਚੀ ਉੱਚੀ ਰੋਣ ਲੱਗੀ ਤੇ ਸਾਰੀ ਗੱਲ ਦੱਸੀ। ਪਾਪਾ ਕਹਿੰਦੇ, ਪੁੱਤ, ਪਰ ਮੈਂ ਉਹਨਾਂ ਨੂੰ ਜ਼ੁਬਾਨ ਦੇ ਚੁੱਕਿਆ ਹਾਂ, ਹੁਣ ਤੇਰਾ ਵਿਆਹ ਉੱਥੇ ਹੀ ਹੋਏਗਾ। ਫਿਰ ਮੈਂ ਪਾਪਾ ਨੂੰ ਕਿਹਾ, ਚਾਹੇ ਕੁਝ ਵੀ ਹੋ ਜਾਏ, ਮੈਂ ਕਿਸੇ ਹੋਰ ਨੂੰ ਆਪਣੀ ਜ਼ਿੰਦਗੀ ਵਿੱਚ ਬਰਦਾਸ਼ਤ ਨਹੀਂ ਕਰ ਸਕਦੀ, ਕਿਉਂਕਿ ਮੈਂ ਰਣਬੀਰ ਨੂੰ ਪਸੰਦ ਕਰਦੀ ਹਾਂ ਤੇ ਉਸ ਦੇ ਨਾਲ ਹੀ ਵਿਆਹ ਕਰਵਾਵਾਂਗੀ। ਇਹ ਸੁਣ ਕੇ ਪਾਪਾ ਕਮਰੇ 'ਚੋਂ ਬਾਹਰ ਚਲੇ ਗਏ। ਮੇਰੀ ਜਿੱਦ ਤੋਂ ਬਾਅਦ ਮੇਰੇ ਘਰ ਵਾਲੇ ਰਣਬੀਰ ਨਾਲ ਵਿਆਹ ਕਰਵਾਉਣ ਲਈ ਮੰਨ ਗਏ। ਕੁਝ ਦਿਨਾਂ ਬਾਅਦ ਮੇਰਾ ਤੇ ਰਣਬੀਰ ਦਾ ਵਿਆਹ ਹੋ ਗਿਆ। ਮੈਂ ਰਣਬੀਰ ਦੀ ਦੁਲਹਨ ਬਣ ਕੇ ਉਸ ਦੇ ਘਰ ਆ ਗਈ। ਉਸ ਤੋਂ ਬਾਅਦ ਤਾਂ ਮੇਰੀ ਜ਼ਿੰਦਗੀ ਵਿੱਚ ਸਿਰਫ ਖੁਸ਼ੀਆਂ ਹੀ ਖੁਸ਼ੀਆਂ ਸਨ। ਰਣਬੀਰ ਤੇ ਉਸ ਦਾ ਪੂਰਾ ਪਰਿਵਾਰ ਮੈਨੂੰ ਬਹੁਤ ਪਿਆਰ ਕਰਦੇ ਸੀ। ਉਹ ਬਹੁਤ ਚੰਗੇ ਇਨਸਾਨ ਸਨ। ਸਾਡੀ ਜ਼ਿੰਦਗੀ ਇੱਦਾਂ ਹੀ ਖੁਸ਼ੀ-ਖੁਸ਼ੀ ਗੁਜ਼ਰ ਰਹੀ ਸੀ, ਪਰ ਵਿਆਹ ਦੇ 3 ਸਾਲ ਬਾਅਦ ਵੀ ਮੇਰੇ ਘਰ ਕੋਈ ਬੱਚਾ ਨਾ ਹੋਇਆ। ਫਿਰ ਇੱਕ ਦਿਨ ਮੇਰੀ ਸੱਸ ਮੇਰੇ ਕੋਲ ਆਈ ਤੇ ਮੈਨੂੰ ਕਹਿਣ ਲੱਗੀ, ਧੀਏ, ਮੈਂ ਚਾਹੁੰਦੀ ਹਾਂ ਕਿ ਸਾਡੇ ਘਰ ਵਿੱਚ ਵੀ ਬੱਚਿਆਂ ਦੀਆਂ ਕਿਲਕਾਰੀਆਂ ਗੂੰਜਣ। ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਚੁੱਕੇ ਹਨ, ਅਜੇ ਤੱਕ ਸਾਡੇ ਘਰ ਪਰਮਾਤਮਾ ਨੇ ਬੱਚੇ ਦੀ ਦਾਤ ਨਹੀਂ ਬਖਸ਼ੀ। ਮੈਂ ਚਾਹੁੰਦੀ ਹਾਂ ਤੂੰ ਤੇ ਰਣਬੀਰ ਦੋਵੇਂ ਜਾਓ, ਕਿਸੇ ਵਧੀਆ ਡਾਕਟਰ ਕੋਲ ਆਪਣਾ ਇਲਾਜ ਕਰਵਾਓ। ਫਿਰ ਸਾਡੇ ਵਿਆਹ ਨੂੰ ਹੌਲੀ-ਹੌਲੀ 8 ਸਾਲ ਬੀਤ ਗਏ, ਪਰ ਮੈਂ ਮਾਂ ਨਾ ਬਣ ਸਕੀ। ਬੱਚੇ ਦੀ ਕਮੀ ਮੈਨੂੰ ਅੰਦਰੋਂ ਅੰਦਰ ਖਾ ਰਹੀ ਸੀ। ਵੱਡੀ ਤੋਂ ਵੱਡੀ ਖੁਸ਼ੀ ਵੀ ਮੈਨੂੰ ਚੰਗੀ ਨਾ ਲੱਗਦੀ। ਇੱਕ ਦਿਨ ਮੇਰੀ ਸੱਸ ਨੇ ਰਣਬੀਰ ਨੂੰ ਦੂਸਰੇ ਵਿਆਹ ਦੀ ਸਲਾਹ ਦਿੱਤੀ। ਮੈਂ ਚਾਹੁੰਦੀ ਹਾਂ ਕਿ ਸਾਡੇ ਘਰ ਵਿੱਚ ਵੀ ਬੱਚਿਆਂ ਦੀਆਂ ਆਵਾਜ਼ਾਂ ਆਉਣ। ਇਹ ਸੁਣ ਕੇ ਮੇਰੇ ਹੋਸ਼ ਉੱਡ ਗਏ, ਕਿਉਂਕਿ ਔਲਾਦ ਹੀ ਇੱਕ ਮਰਦ ਦੀ ਕਮਜ਼ੋਰੀ ਹੁੰਦੀ ਹੈ। ਇਸ ਲਈ ਨਾ ਚਾਹੁੰਦੇ ਹੋਏ ਵੀ ਰਣਬੀਰ ਦੂਜਾ ਵਿਆਹ ਕਰਵਾ ਲੈਣਗੇ। ਫਿਰ ਮੈਂ ਵੇਖਿਆ ਕਿ ਮਾਂ ਦੂਜੇ ਵਿਆਹ ਲਈ ਰਣਬੀਰ ਨੂੰ ਮਨਾ ਰਹੀ ਸੀ, ਪਰ ਰਣਬੀਰ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਜਦੋਂ ਮੇਰੀ ਸੱਸ ਨੇ ਜ਼ਿਆਦਾ ਜ਼ੋਰ ਪਾਇਆ ਤਾਂ ਰਣਬੀਰ ਨੇ ਇਸ ਰੋਜ਼ ਦੇ ਕਲੇਸ਼ ਨਾਲੋਂ ਘਰ ਹੀ ਛੱਡ ਦਿੱਤਾ ਤੇ ਅਸੀਂ ਦੋਵੇਂ ਇੱਕ ਕਿਰਾਏ ਦੇ ਘਰ ਵਿੱਚ ਰਹਿਣ ਲੱਗ ਪਏ।
ਮੈਂ ਇਹ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਦੱਸੀਆਂ ਕਿ ਮਾਂ, ਰਣਬੀਰ ਮੈਨੂੰ ਬਹੁਤ ਪਿਆਰ ਕਰਦਾ ਹੈ। ਵਿਆਹ ਦੇ ਇੰਨੇ ਸਾਲਾਂ ਬਾਅਦ ਵੀ ਮੈਂ ਉਸ ਨੂੰ ਬੱਚੇ ਦਾ ਸੁੱਖ ਨਹੀਂ ਦੇ ਸਕੀ। ਸਾਡੇ ਘਰ ਵਾਲੇ ਉਸ ਦਾ ਦੂਜਾ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਉਹ ਮੈਨੂੰ ਬੇਹੱਦ ਪਿਆਰ ਕਰਦਾ, ਇਸ ਲਈ ਉਸਨੇ ਆਪਣੇ ਘਰ ਵਾਲਿਆਂ ਦੀ ਕੋਈ ਗੱਲ ਨਾ ਮੰਨੀ। ਹਰ ਰੋਜ਼ ਸਾਡੇ ਘਰ ਵਿੱਚ ਇਸੇ ਗੱਲ ਤੋਂ ਝਗੜਾ ਹੁੰਦਾ ਸੀ, ਇਸ ਲਈ ਅਸੀਂ ਦੋਵੇਂ ਅਲੱਗ ਰਹਿਣਾ ਸ਼ੁਰੂ ਕਰ ਦਿੱਤਾ। ਇੱਥੇ ਅਸੀਂ ਬਹੁਤ ਸਕੂਨ ਦੀ ਜ਼ਿੰਦਗੀ ਜੀ ਰਹੇ ਹਾਂ। ਮਾਂ ਨੇ ਕਿਹਾ, ਚਲੋ ਫਿਰ ਤਾਂ ਬਹੁਤ ਵਧੀਆ ਗੱਲ ਹੈ, ਤੇਰੀ ਪਸੰਦ ਬਹੁਤ ਵਧੀਆ ਨਿਕਲੀ। ਤੂੰ ਆਪਣੀ ਪਸੰਦ ਦਾ, ਆਪਣੀ ਮਰਜ਼ੀ ਦੀ ਜ਼ਿੰਦਗੀ ਦਾ ਫੈਸਲਾ ਸੋਚ ਸਮਝ ਕੇ ਲਿਆ। ਮਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਸਾਡੀ ਪਤੀ ਪਤਨੀ ਦੀ ਜ਼ਿੰਦਗੀ ਬਹੁਤ ਵਧੀਆ ਗੁਜ਼ਰ ਰਹੀ ਸੀ। ਸਾਨੂੰ ਇੱਦਾਂ ਲੱਗਦਾ ਸੀ ਕਿ ਜਿਵੇਂ ਅਸੀਂ ਦੋਵੇਂ ਇੱਕ ਦੂਜੇ ਲਈ ਹੀ ਬਣੇ ਹੋਈਏ। ਹੁਣ ਰਣਬੀਰ ਦਾ ਪਿਆਰ ਤੇ ਮੇਰੇ ਪ੍ਰਤੀ ਇੰਨਾ ਲਗਾਵ ਵੇਖ ਕੇ ਕਦੀ-ਕਦੀ ਤਾਂ ਮੈਂ ਸੋਚਦੀ ਕਿ ਮੈਂ ਦੁਨੀਆ ਦੀ ਸਭ ਤੋਂ ਖੁਸ਼ਨਸੀਬ ਔਰਤ ਹਾਂ, ਜਿਸ ਨੂੰ ਇੰਨਾ ਚੰਗਾ ਘਰ ਵਾਲਾ ਮਿਲਿਆ। ਪਰ ਅਚਾਨਕ ਰਣਬੀਰ ਦੇ ਸੁਭਾਅ ਵਿੱਚ ਬਦਲਾਅ ਆਉਣ ਲੱਗ ਪਿਆ। ਉਹ ਮੈਨੂੰ ਬੱਚਾ ਨਾ ਹੋਣ ਦੇ ਤਾਅਨੇ ਮਿਹਣੇ ਦੇਣ ਲੱਗ ਪਿਆ। ਇੱਕ ਦਿਨ ਤਾਂ ਉਸਨੇ ਝਗੜਾ ਕਰਦੇ ਕਰਦੇ ਮੈਨੂੰ ਘਰੋਂ ਹੀ ਕੱਢ ਦਿੱਤਾ ਤੇ ਮੈਨੂੰ ਤਲਾਕ ਵੀ ਦੇ ਦਿੱਤਾ। ਫਿਰ ਬਾਹਰੋਂ ਅਚਾਨਕ ਇੱਕਦਮ ਕੁਝ ਡਿੱਗਣ ਦੀ ਆਵਾਜ਼ ਆਈ। ਓਹੋ, ਮੈਂ ਕਿਹੜੀਆਂ ਸੋਚਾਂ ਵਿੱਚ ਡੁੱਬ ਗਈ। ਉਹ ਦਿਨ ਯਾਦ ਕਰਕੇ ਤਾਂ ਮੇਰਾ ਸਿਰ ਫਟਣ ਲੱਗ ਪਿਆ ਤੇ ਮੈਂ ਕਮਰੇ 'ਚੋਂ ਬਾਹਰ ਆ ਕੇ ਸੋਫੇ ਉੱਪਰ ਬੈਠ ਗਈ। ਹੁਣ ਮੈਂ ਪਹਿਲਾਂ ਵਾਲੀ ਪ੍ਰੀਤ ਨਹੀਂ ਸੀ, ਜੋ ਛੋਟੀ ਜਿਹੀ ਗੱਲ ਤੇ ਸਾਰਾ ਦਿਨ ਸਾਰਾ ਘਰ ਸਿਰ ਤੇ ਚੁੱਕ ਲੈਂਦੀ ਸੀ। ਹੁਣ ਤਾਂ ਮੈਂ ਤਲਾਕ ਵਰਗਾ ਬੋਝ ਵੀ ਆਪਣੇ ਸਿਰ ਤੇ ਚੁੱਕ ਕੇ ਬੈਠੀ ਹਾਂ। ਮੇਰਾ ਉਤਰਿਆ ਹੋਇਆ ਚਿਹਰਾ ਵੇਖ ਕੇ ਮੇਰੀ ਮਾਂ ਨੇ ਬੜੀ ਹੈਰਾਨੀ ਨਾਲ ਮੇਰੇ ਵੱਲ ਵੇਖਿਆ ਤੇ ਫਿਰ ਉਹਨਾਂ ਨੇ ਮੈਨੂੰ ਰੋਟੀ ਖਾਣ ਨੂੰ ਫੜਾਈ ਤੇ ਅਸੀਂ ਸਾਰਿਆਂ ਨੇ ਮਿਲ ਕੇ ਰੋਟੀ ਖਾਧੀ। ਅਗਲੇ ਦਿਨ ਜਦੋਂ ਨੌਕਰਾਣੀ ਘਰ ਆਈ ਤਾਂ ਮੈਨੂੰ ਇਕੱਲੀ ਨੂੰ ਵੇਖ ਕੇ ਉਸਨੇ ਫਿਰ ਉਹੀ ਗੱਲ ਛੇੜ ਲਈ, ਪਰ ਅੱਜ ਦੀ ਗੱਲ ਉਸ ਦੀ ਬਹੁਤ ਸਖਤ ਸੀ। ਉਸਨੇ ਕਿਹਾ, ਤੇਰੀ ਮਾਂ ਮਾਂ ਨਹੀਂ ਬਲਕਿ ਇੱਕ ਡੈਣ ਹੈ, ਜਿਸ ਨੇ ਇਹ ਸਭ ਕੁਝ ਤੇਰੇ ਨਾਲ ਕੀਤਾ ਤੇ ਤੂੰ ਬੇ-ਔਲਾਦ ਰਹਿ ਗਈ ਤੇ ਤੇਰੇ ਤੇ ਤੇਰੇ ਪਤੀ ਦਾ ਤਲਾਕ ਹੋ ਗਿਆ। ਇਸ ਤੋਂ ਅੱਗੇ ਉਸ ਤੋਂ ਕੁਛ ਮੈਂ ਪੁੱਛਦੀ, ਉਦੋਂ ਹੀ ਮਾਂ ਕਮਰੇ ਵਿੱਚ ਆ ਗਈ ਤੇ ਨੀਲਮ ਨੂੰ ਕਹਿੰਦੀ, ਬਹੁਤ ਕੱਪੜੇ ਜੁੜੇ ਪਏ ਹਨ, ਜਾ, ਜਾ ਕੇ ਧੋ ਲੈ। ਪਰ ਮੈਂ ਉਸ ਦਿਨ ਨੀਲਮ ਦੀਆਂ ਗੱਲਾਂ ਸੁਣ ਕੇ ਉਲਝਣ ਵਿੱਚ ਫਸ ਗਈ। ਆਖਿਰ ਇਹ ਸਭ ਕੁਝ ਚੱਲ ਕੀ ਰਿਹਾ ਹੈ? ਨੀਲਮ ਵਾਰ-ਵਾਰ ਮਾਂ ਨੂੰ ਦੋਸ਼ੀ ਕਿਉਂ ਠਹਿਰਾ ਰਹੀ ਹੈ? ਸਮਝ ਨਹੀਂ ਆ ਰਿਹਾ ਕਿ ਸੱਚ ਹੈ ਜਾਂ ਝੂਠ। ਜੇਕਰ ਸੱਚ ਹੈ ਤਾਂ ਇੱਦਾਂ ਕਿਵੇਂ ਹੋ ਸਕਦਾ ਹੈ? ਮੇਰੀ ਮਾਂ ਮੇਰੇ ਨਾਲ ਇੱਦਾਂ ਕਿਉਂ ਕਰੇਗੀ? ਮੇਰੀ ਮਾਂ ਨੂੰ ਮੇਰੀਆਂ ਹੀ ਖੁਸ਼ੀਆਂ ਉਜਾੜ ਕੇ ਕੀ ਮਿਲੇਗਾ? ਉਹ ਤਾਂ ਮੈਨੂੰ ਹਮੇਸ਼ਾ ਖੁਸ਼ ਵੇਖਣਾ ਚਾਹੁੰਦੀ ਸੀ। ਮੇਰੇ ਦਿਮਾਗ ਵਿੱਚ ਬਹੁਤ ਸਵਾਲ ਆ ਰਹੇ ਸਨ। ਜੇਕਰ ਮੇਰੀ ਮਾਂ ਨੇ ਇਹ ਸਭ ਕੁਝ ਨਹੀਂ ਕੀਤਾ ਤਾਂ ਉਹ ਨੀਲਮ ਨੂੰ ਮੇਰੇ ਕਮਰੇ ਵਿੱਚ ਕਿਉਂ ਨਹੀਂ ਆਉਣ ਦਿੰਦੀ? ਜ਼ਰੂਰ ਨੀਲਮ ਦੇ ਕੋਲ ਕੋਈ ਗਹਿਰਾ ਰਾਜ਼ ਹੋਵੇਗਾ।
ਮੈਂ ਸੋਚ ਲਿਆ ਸੀ ਕਿ ਹੁਣ ਮੈਂ ਆਪਣੀ ਮਾਂ ਦਾ ਰਾਜ਼ ਜਾਣ ਕੇ ਹੀ ਰਹਾਂਗੀ, ਪਰ ਇਸ ਤੋਂ ਪਹਿਲਾਂ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਵੇਰੇ ਸਵੇਰੇ ਜਦੋਂ ਮੈਂ ਕਮਰੇ 'ਚੋਂ ਬਾਹਰ ਨਿਕਲੀ ਤਾਂ ਮੈਨੂੰ ਲੱਗਿਆ ਕਿ ਮਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ ਤੇ ਉਹ ਲੰਮੀ ਪਈ ਹੋਈ ਸੀ। ਉਸ ਦੇ ਕੋਲ ਜਾ ਕੇ ਪੁੱਛਿਆ, "ਮਾਂ, ਮੈਨੂੰ ਲੱਗਦਾ ਕਿ ਤੁਹਾਡੀ ਤਬੀਅਤ ਠੀਕ ਨਹੀਂ।" ਉਸ ਨੇ ਕਿਹਾ, "ਧੀਏ, ਪਤਾ ਨਹੀਂ ਅੱਜ ਸਰੀਰ ਕੁਝ ਢਿੱਲਾ ਜਿਹਾ ਲੱਗ ਰਿਹਾ ਹੈ। ਮੇਰੇ ਦਿਲ 'ਤੇ ਬਹੁਤ ਬੋਝ ਹਨ। ਇੱਦਾਂ ਲੱਗ ਰਿਹਾ ਜਿਵੇਂ ਬਹੁਤ ਵੱਡੀ ਅਣਹੋਣੀ ਹੋਣ ਵਾਲੀ ਹੈ।" ਅਜੇ ਅਸੀਂ ਗੱਲਾਂ ਹੀ ਕਰ ਰਹੀਆਂ ਸੀ ਤਾਂ ਅਚਾਨਕ ਉਹ ਬੇਹੋਸ਼ ਹੋ ਗਈ ਤੇ ਮੈਂ ਉਸ ਨੂੰ ਜਲਦੀ-ਜਲਦੀ ਹਸਪਤਾਲ ਲੈ ਗਈ। ਡਾਕਟਰ ਨੇ ਕਿਹਾ ਕਿ ਇਹਨਾਂ ਨੂੰ ਕੋਈ ਦਿਲ ਦੀ ਬਿਮਾਰੀ ਹੈ ਤੇ ਇਹਨਾਂ ਦੇ ਦਿਲ ਦੇ 3 ਵਾਲ ਬੰਦ ਹੋ ਚੁੱਕੇ ਹਨ, ਜਲਦੀ ਤੋਂ ਜਲਦੀ ਆਪਰੇਸ਼ਨ ਕਰਨਾ ਪਏਗਾ। ਤੇ ਮੈਂ ਵੀ ਆਪਰੇਸ਼ਨ ਦਾ ਫਾਰਮ ਭਰ ਦਿੱਤਾ। ਪੈਸਿਆਂ ਦੀ ਜ਼ਰੂਰਤ ਸੀ, ਇਸ ਲਈ ਮੈਂ ਪੈਸੇ ਲੈਣ ਲਈ ਘਰ ਆ ਗਈ। ਮੈਂ ਮਾਂ ਦੇ ਕਮਰੇ ਵਿੱਚ ਗਈ, ਅਲਮਾਰੀ ਖੋਲ੍ਹੀ ਤੇ ਉਸ ਵਿੱਚ ਪੈਸੇ ਪਏ ਸੀ, ਨਾਲ ਹੀ ਇੱਕ ਡਾਇਰੀ ਵੀ ਪਈ ਸੀ। ਮੈਨੂੰ ਯਾਦ ਆਇਆ ਕਿ ਮਾਂ ਇੱਕ ਡਾਇਰੀ ਲਿਖਦੀ ਹੁੰਦੀ ਸੀ। ਜਦੋਂ ਵੀ ਮੈਂ ਉਹਨਾਂ ਦੇ ਕੋਲ ਜਾਂਦੀ ਤਾਂ ਉਹ ਡਾਇਰੀ ਨੂੰ ਛੁਪਾ ਦਿੰਦੀ ਸੀ। ਅੱਜ ਮੇਰੇ ਕੋਲ ਮਾਂ ਦੀ ਡਾਇਰੀ ਸੀ, ਮਜਬੂਰੀ ਵਿੱਚ ਉਸ ਨੂੰ ਗਵਾ ਨਾ ਬੈਠਾਂ। ਪਹਿਲੇ ਪੰਨੇ 'ਤੇ ਇਹ ਲਿਖਿਆ ਸੀ ਕਿ ਹਰਨਾਮ ਨੇ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ। ਇਹ ਵੇਖ ਕੇ ਮੇਰਾ ਦਿਲ ਬਹੁਤ ਦੁਖੀ ਹੋਇਆ ਕਿ ਮੇਰੇ ਮਾਂ-ਪਿਓ ਦੇ ਤਾਂ ਆਪਸ ਵਿੱਚ ਬਹੁਤ ਵਧੀਆ ਸੰਬੰਧ ਸਨ, ਫਿਰ ਐਵੇਂ ਕਿਉਂ ਲਿਖਿਆ ਸੀ? ਕੁਝ ਤਾਂ ਗੜਬੜ ਜ਼ਰੂਰ ਹੈ। ਫਿਰ ਮੈਂ ਸੋਚਿਆ ਕਿ ਮੈਂ ਆਪਣੀ ਮਾਂ ਦੀ ਡਾਇਰੀ ਪੜ੍ਹਾਂ। ਜਿਵੇਂ ਹੀ ਮੈਂ ਅੱਗੇ ਅੱਗੇ ਡਾਇਰੀ ਪੜ੍ਹਦੀ ਗਈ ਤਾਂ ਮੇਰੇ ਦਿਲ ਹੋਰ ਵੀ ਦੁਖੀ ਹੋਣ ਲੱਗਾ। ਮੇਰੀ ਮਾਂ ਨੇ ਲਿਖਿਆ ਸੀ ਕਿ ਮੇਰਾ ਵਿਆਹ ਹਰਨਾਮ ਸਿੰਘ ਨਾਲ ਇੱਕ ਮਜਬੂਰੀ ਕਰਕੇ ਹੋਇਆ। ਅਸੀਂ 6 ਭੈਣਾਂ ਸੀ ਤੇ ਮੇਰੇ ਮਾਂ-ਪਿਓ ਬਹੁਤ ਗਰੀਬ ਸਨ, ਜੋ ਕਿ ਸਾਨੂੰ ਪੜ੍ਹਾ ਲਿਖਾ ਨਹੀਂ ਸਕੇ। 2 ਟਾਈਮ ਦੀ ਰੋਟੀ ਵੀ ਬੜੀ ਮੁਸ਼ਕਿਲ ਨਾਲ ਮਿਲਦੀ ਸੀ। ਇਸ ਕਰਕੇ ਨਾ ਚਾਹੁੰਦਿਆਂ ਹੋਇਆਂ ਵੀ ਮੇਰੇ ਘਰਦਿਆਂ ਨੇ ਮੇਰਾ ਵਿਆਹ ਹਰਨਾਮ ਸਿੰਘ ਨਾਲ ਕਰ ਦਿੱਤਾ, ਜੋ ਕਿ ਉਮਰ ਵਿੱਚ ਮੇਰੇ ਤੋਂ ਬਹੁਤ ਵੱਡੇ ਸਨ। ਇੱਕ ਧੀ ਦਾ ਪਿਓ ਵੀ ਸੀ। ਹਰਨਾਮ ਸਿੰਘ ਨੇ ਪਹਿਲੀ ਰਾਤ ਹੀ 2 ਸਾਲ ਦੀ ਬੱਚੀ ਮੇਰੇ ਗੋਦ ਵਿੱਚ ਬਿਠਾ ਦਿੱਤੀ। ਉਹ ਬੱਚੀ ਬਹੁਤ ਛੋਟੀ ਸੀ, ਇਸ ਕਰਕੇ ਮੈਨੂੰ ਹੀ ਉਸ ਦਾ ਖਿਆਲ ਰੱਖਣਾ ਪੈਂਦਾ ਸੀ, ਪਾਲਣ ਪੋਸ਼ਣ ਵੀ ਕਰਨਾ ਪੈਂਦਾ। ਮੈਂ ਪ੍ਰੀਤ ਨਾਲ ਨਫ਼ਰਤ ਕਰਦੀ ਸੀ, ਪਰ ਘਰ ਵਾਲੇ ਦੀ ਖੁਸ਼ੀ ਕਰਕੇ ਮੈਂ ਉਸ ਦਾ ਖਿਆਲ ਰੱਖਦੀ। ਹਰਨਾਮ ਨੇ ਕਿਹਾ ਸੀ ਕਿ ਮੈਨੂੰ ਖੁਸ਼ ਰੱਖਣ ਲਈ ਤੈਨੂੰ ਇਸ ਬੱਚੀ ਦਾ ਧਿਆਨ ਰੱਖਣਾ ਪਏਗਾ, ਪਰ ਮੇਰੇ ਆਪਣੇ ਦਿਮਾਗ ਨੇ ਵੀ ਕੰਮ ਕੀਤਾ। ਫਿਰ ਮੈਂ ਪ੍ਰੀਤ ਨੂੰ ਆਪਣੇ ਦਿਲ ਤੋਂ ਅਪਣਾ ਲਿਆ ਤੇ ਸਕੀ ਬੇਟੀ ਤੋਂ ਵੀ ਜ਼ਿਆਦਾ ਪਿਆਰ ਕਰਨ ਲੱਗ ਪਈ।
ਦਿਨ ਇਵੇਂ ਹੀ ਲੰਘਦੇ ਗਏ। ਅਸੀਂ ਪ੍ਰੀਤ ਦੇ ਵਿਆਹ ਬਾਰੇ ਸੋਚਣ ਲੱਗੇ। ਇੱਕ ਦਿਨ ਹਰਨਾਮ ਦਾ ਦੋਸਤ ਆਇਆ ਅਤੇ ਉਸਨੇ ਦੱਸਿਆ ਕਿ ਹਰਨਾਮ ਦੀ ਕਰਤੂਤ ਕਰਕੇ ਤੁਹਾਡਾ ਕੋਈ ਵੀ ਸਬੰਧ ਠੀਕ ਨਹੀਂ। ਉਹਨਾਂ ਨੇ ਕਿਹਾ ਕਿ ਮੈਨੂੰ ਮੇਰੀ ਘਰਵਾਲੀ ਨੇ ਦੱਸਿਆ ਕਿ ਹਰਨਾਮ ਨੇ ਤੁਹਾਡੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਹੈ ਤੇ ਤੈਨੂੰ ਮਾਂ ਬਣਨ ਤੋਂ ਰੋਕਣ ਲਈ ਤੁਹਾਡੇ ਖਾਣੇ ਵਿੱਚ ਦਵਾਈ ਮਿਲਾਉਂਦਾ ਰਿਹਾ, ਜਿਸ ਕਰਕੇ ਤੁਸੀਂ ਮਾਂ ਨਹੀਂ ਬਣ ਸਕੇ। ਫਿਰ ਮਨ ਵਿੱਚ ਬਹੁਤ ਸਵਾਲ ਉੱਠੇ ਕਿ ਇਹ ਗੱਲ ਸੱਚ ਹੈ? ਕੀ ਹਰਨਾਮ ਨੇ ਮੇਰੇ ਨਾਲ ਵਾਕਿਆ ਹੀ ਇੱਦਾਂ ਕੀਤਾ ਹੈ ਕਿ ਦਵਾਈ ਦੇਣ ਨਾਲ ਹੀ ਮੈਂ ਮਾਂ ਨਹੀਂ ਬਣ ਸਕੀ? ਹੁਣ ਇਹ ਸਵਾਲ ਵਾਰ-ਵਾਰ ਮੇਰੇ ਦਿਮਾਗ ਵਿੱਚ ਆ ਰਿਹਾ ਸੀ। ਮੇਰੀ ਮਾਂ ਦੀ ਡਾਇਰੀ ਨੇ ਮੇਰੀ ਦੁਨੀਆ ਨੂੰ ਹੀ ਹਿਲਾ ਦਿੱਤਾ। ਉਹਨਾਂ ਨੇ ਆਪਣੀ ਧੀ ਦੀ ਖਾਤਰ ਮੇਰੇ ਨਾਲ ਖਿਲਵਾੜ ਕੀਤਾ। ਉਹਨਾਂ ਨੇ ਮੈਨੂੰ ਮਾਂ ਬਣਨ ਤੋਂ ਰੋਕਿਆ। ਮੈਂ ਇਹ ਸਾਰੀ ਡਾਇਰੀ ਨੂੰ ਪੜ੍ਹਦੇ ਹੋਏ ਮੈਂ ਪੜ੍ਹਿਆ ਕਿ ਮੇਰੇ ਪਿਤਾ ਨੇ ਮੇਰੀ ਮਾਂ ਨੂੰ ਦਵਾਈ ਦਿੱਤੀ, ਜਿਸ ਕਰਕੇ ਮੇਰੀ ਮਾਂ ਮਾਂ ਨਹੀਂ ਬਣ ਸਕੀ। ਮਾਂ ਨੇ ਲਿਖਿਆ ਕਿ ਮੈਂ ਹਰਨਾਮ ਨੂੰ ਛੱਡ ਕੇ ਬਹੁਤ ਦੂਰ ਚਲੀ ਜਾਵਾਂਗੀ, ਪਰ ਫਿਰ ਮਨ ਵਿੱਚ ਆਇਆ, ਜਿਸ ਬੇਟੀ ਕਰਕੇ ਉਹਨੇ ਮੈਨੂੰ ਬਰਬਾਦ ਕੀਤਾ ਹੈ, ਮੈਂ ਵੀ ਉਸ ਦੀ ਬੇਟੀ ਨੂੰ ਉਸੇ ਤਰ੍ਹਾਂ ਹੀ ਬਰਬਾਦ ਕਰ ਦੇਵਾਂਗੀ। ਉਸ ਦਿਨ ਹੀ ਮੈਨੂੰ ਪਤਾ ਲੱਗਾ ਕਿ ਪ੍ਰੀਤ ਨੇ ਆਪਦੇ ਲਈ ਇੱਕ ਮੁੰਡਾ ਪਸੰਦ ਕਰ ਲਿਆ। ਇਸ ਲਈ ਮੈਂ ਉਸ ਨੂੰ ਥੱਪੜ ਵੀ ਮਾਰਿਆ, ਕਿਉਂਕਿ ਮੈਂ ਨਹੀਂ ਸੀ ਚਾਹੁੰਦੀ ਕਿ ਉਸ ਦਾ ਵਿਆਹ ਸਾਡੀ ਮਰਜ਼ੀ ਦੇ ਨਾਲ ਹੋਵੇ। ਮੈਂ ਆਪਣੇ ਰਿਸ਼ਤੇਦਾਰਾਂ ਵਿੱਚ ਇੱਕ ਇਹੋ ਜਿਹਾ ਮੁੰਡਾ ਵੀ ਲੱਭ ਲਿਆ ਸੀ ਜੋ ਕਿ ਬਹੁਤ ਸ਼ਰਾਬੀ ਸੀ, ਪਰ ਪ੍ਰੀਤ ਨੇ ਆਪਣੀ ਜਿੱਦ ਵਿੱਚ ਆ ਕੇ ਉਸੇ ਮੁੰਡੇ ਨਾਲ ਵਿਆਹ ਕੀਤਾ ਜਿਸ ਨੂੰ ਉਹ ਪਿਆਰ ਕਰਦੀ ਸੀ ਅਤੇ ਉਹ ਮੁੰਡਾ ਵੀ ਉਸ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਮੇਰੀ ਉਮੀਦ ਉੱਤੇ ਪਾਣੀ ਫਿਰ ਗਿਆ, ਕਿਉਂਕਿ ਵਿਆਹ ਤੋਂ ਬਾਅਦ ਪ੍ਰੀਤ ਆਪਦੇ ਘਰ ਵਿੱਚ ਬਹੁਤ ਖੁਸ਼ ਸੀ। ਫਿਰ ਮੈਨੂੰ ਇੱਕ ਤਰਕੀਬ ਸੁੱਝੀ। ਪ੍ਰੀਤ ਨੇ ਜਿਸ ਨਾਲ ਵਿਆਹ ਕੀਤਾ ਸੀ, ਉਸ ਦਾ ਘਰ ਸਾਡੇ ਘਰ ਤੋਂ 2 ਕਿਲੋਮੀਟਰ ਦੀ ਦੂਰੀ 'ਤੇ ਹੀ ਸੀ। ਇਸ ਕਰਕੇ ਜਿਹੜੀ ਨੌਕਰਾਣੀ ਪ੍ਰੀਤ ਦੇ ਘਰ ਕੰਮ ਕਰਦੀ ਸੀ, ਮੈਂ ਜਿਵੇਂ ਕਿਵੇਂ ਕਰਕੇ ਉਸ ਨੂੰ ਆਪਦੇ ਘਰੇ ਬੁਲਾਇਆ ਤੇ ਉਸ ਨੂੰ ਬਹੁਤ ਸਾਰੇ ਪੈਸੇ ਦਿੱਤੇ। ਨੌਕਰਾਣੀ ਦੀ ਸਹਾਇਤਾ ਨਾਲ ਉਹੀ ਗੋਲੀ ਪ੍ਰੀਤ ਦੇ ਖਾਣੇ ਵਿੱਚ ਮਿਲਾਉਣ ਲਈ ਕਿਹਾ, ਜਿਸ ਨਾਲ ਪ੍ਰੀਤ ਕਦੀ ਮਾਂ ਨਾ ਬਣ ਸਕੇ। ਜਿਸ ਤਰ੍ਹਾਂ ਮੈਂ ਮਾਂ ਬਣਨ ਲਈ ਤੜਫਦੀ ਰਹੀ, ਉਸੇ ਤਰ੍ਹਾਂ ਉਹ ਵੀ ਤੜਪੇ। ਉਸ ਦਾ ਘਰ ਵਾਲਾ ਉਸ ਨੂੰ ਤਲਾਕ ਦੇ ਦੇਵੇ, ਪ੍ਰੀਤ ਨੂੰ ਬੱਚੇ ਦੀ ਖੁਸ਼ੀ ਨਾ ਮਿਲ ਸਕੇ। ਉਸ ਦੇ ਪਤੀ ਦੇ ਪਿਆਰ ਵਿੱਚ ਕੋਈ ਕਮੀ ਨਹੀਂ ਸੀ, ਜਦ ਕਿ ਉਹ ਤਾਂ ਉਸ ਨੂੰ ਪਹਿਲਾਂ ਤੋਂ ਵੀ ਜ਼ਿਆਦਾ ਸਾਥ ਦਿੰਦਾ ਅਤੇ ਉਸ ਦਾ ਖਿਆਲ ਰੱਖਦਾ ਸੀ। ਇਸ ਕਰਕੇ ਮੈਂ ਬਦਲੇ ਦੀ ਅੱਗ ਕਰਕੇ ਇੱਕ ਦਿਨ ਰਣਬੀਰ ਨੂੰ ਘਰੇ ਬੁਲਾ ਲਿਆ ਤੇ ਪ੍ਰੀਤ ਦੀ ਝੂਠੀ ਰਿਪੋਰਟ ਉਸ ਦੇ ਅੱਗੇ ਰੱਖ ਦਿੱਤੀ। ਉਸ ਨੂੰ ਦੱਸਿਆ ਕਿ ਪ੍ਰੀਤ ਨੇ ਵਿਆਹ ਤੋਂ ਪਹਿਲਾਂ ਕਈ ਵਾਰ ਅਬੋਰਸ਼ਨ ਕਰਵਾਏ ਹਨ ਅਤੇ ਉਹ ਜਾਣਬੁੱਝ ਕੇ ਕੁਝ ਐਵੇਂ ਦੀਆਂ ਦਵਾਈਆਂ ਲੈਂਦੀ ਹੈ ਜਿਸ ਕਰਕੇ ਉਸ ਦਾ ਬੱਚਾ ਨਾ ਹੋਵੇ। ਉਸ ਨੂੰ ਲੱਗਦਾ ਹੈ ਕਿ ਉਸ ਦੀ ਖੂਬਸੂਰਤੀ ਢਲ ਜਾਵੇਗੀ। ਜਦੋਂ ਵੀ ਉਹ ਇੱਥੇ ਆਉਂਦੀ ਤਾਂ ਉਸ ਦੇ ਬਹੁਤ ਸਾਰੇ ਬੁਆਏਫਰੈਂਡ ਉਸ ਨੂੰ ਮਿਲਣ ਆਉਂਦੇ ਹਨ। ਇਸ ਕਰਕੇ ਉਹ ਆਪਦੀ ਖੂਬਸੂਰਤੀ ਨੂੰ ਉੱਦਾਂ ਹੀ ਕਾਇਮ ਰੱਖਣਾ ਚਾਹੁੰਦੀ, ਕਿਉਂਕਿ ਉਸ ਦੇ ਬੁਆਏਫਰੈਂਡ ਉਸ ਦੀ ਤਾਰੀਫ਼ ਕਰਨ ਅਤੇ ਉਸ ਉੱਪਰ ਜਾਨ ਛਿੜਕਣ। ਮੇਰੀ ਗੱਲ ਸੁਣ ਕੇ ਰਣਬੀਰ ਚੁੱਪ ਹੋ ਗਿਆ। ਰਣਬੀਰ ਨੇ ਕਿਹਾ, ਪਰ ਤੁਸੀਂ ਇਹ ਗੱਲ ਮੈਨੂੰ ਕਿਉਂ ਦੱਸ ਰਹੇ ਹੋ? ਉਹ ਤਾਂ ਤੁਹਾਡੀ ਬੇਟੀ ਹੈ। ਮੈਂ ਰਣਬੀਰ ਨੂੰ ਕਿਹਾ, ਭਾਵੇਂ ਮੈਂ ਪ੍ਰੀਤ ਦੀ ਮਾਂ ਹਾਂ, ਪਰ ਹੁਣ ਮੈਂ ਹੋਰ ਨਹੀਂ ਬਰਦਾਸ਼ਤ ਕਰ ਸਕਦੀ। ਮੈਂ ਤੈਨੂੰ ਧੋਖੇ ਵਿੱਚ ਨਹੀਂ ਰੱਖ ਸਕਦੀ, ਕਿਉਂਕਿ ਉਸ ਦਾ ਮੁੰਡਿਆਂ ਨਾਲ ਘੁੰਮਣਾ ਫਿਰਨਾ, ਮੁੰਡਿਆਂ ਨਾਲ ਰਹਿਣਾ ਮੈਨੂੰ ਚੰਗਾ ਨਹੀਂ ਲੱਗਦਾ ਅਤੇ ਹੁਣ ਉਹ ਬਰਦਾਸ਼ਤ ਵੀ ਨਹੀਂ ਕਰ ਸਕਦੀ। ਇਸ ਕਰਕੇ ਨਾ ਚਾਹੁੰਦਿਆਂ ਹੋਇਆਂ ਵੀ ਮੈਂ ਤੈਨੂੰ ਇਹ ਸਭ ਕੁਝ ਦੱਸਿਆ ਹੈ ਤਾਂ ਕਿ ਤੂੰ ਉਸ ਨੂੰ ਸਮਝਾ ਸਕੇਂ। ਇਸ ਵਾਰ ਤੀਰ ਟਿਕਾਣੇ 'ਤੇ ਲੱਗਾ ਅਤੇ ਰਣਬੀਰ ਨੇ ਪ੍ਰੀਤ ਨੂੰ ਤਲਾਕ ਦੇ ਦਿੱਤਾ। ਮੇਰਾ ਬਦਲਾ ਪੂਰਾ ਹੋ ਗਿਆ। ਪਰ ਪਤਾ ਨਹੀਂ ਕਿਉਂ ਇਹ ਬਦਲਾ ਪੂਰਾ ਕਰਕੇ ਮੇਰੇ ਮਨ ਨੂੰ ਸਕੂਨ ਨਹੀਂ ਮਿਲਿਆ। ਮੇਰੀ ਮਮਤਾ ਬਰਬਾਦ ਹੋ ਗਈ ਕਿ ਭਾਵੇਂ ਹੀ ਮੈਂ ਉਸ ਦੀ ਮਾਂ ਨਹੀਂ, ਪਰ ਮੈਂ ਉਸ ਨੂੰ ਆਪਣੀ ਬੇਟੀ ਦੀ ਤਰ੍ਹਾਂ ਪਾਲਿਆ ਸੀ। ਮੈਂ ਜਿਵੇਂ ਜਿਵੇਂ ਪ੍ਰੀਤ ਨੂੰ ਵੇਖਦੀ ਹਾਂ, ਮੇਰੇ ਦਿਲ 'ਤੇ ਦਰਦ ਹੋਣ ਲੱਗ ਪੈਂਦਾ। ਮੈਂ ਬਹੁਤ ਹੀ ਗਲਤ ਕੀਤਾ ਹੈ। ਇੱਕ ਮਰਦ ਦੀ ਸਜ਼ਾ ਉਸ ਦੀ ਧੀ ਨੂੰ ਦੇ ਦਿੱਤੀ। ਜੀਅ ਕਰਦਾ ਹੈ ਕਿ ਮਰ ਜਾਵਾਂ ਅਤੇ ਪ੍ਰੀਤ ਤੋਂ ਮਾਫ਼ੀ ਵੀ ਮੰਗ ਨਹੀਂ ਸਕਦੀ। ਅੱਗੇ ਵੇਖਿਆ ਤਾਂ ਡਾਇਰੀ ਖਾਲੀ ਸੀ। ਮੇਰਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਕਿ ਇਹ ਸਭ ਕੁਝ ਕੀ ਹੋ ਗਿਆ ਮੇਰੇ ਨਾਲ। ਮੈਂ ਆਪਦੀਆਂ ਅੱਖਾਂ ਵਿੱਚ ਅੱਥਰੂ ਪੂੰਝੇ ਤੇ ਹਸਪਤਾਲ ਜਾਂਦਿਆਂ ਹੀ ਮੈਨੂੰ ਪਤਾ ਲੱਗਾ ਕਿ ਮਾਂ ਇਸ ਦੁਨੀਆ 'ਤੇ ਨਹੀਂ ਰਹੀ। ਮੈਂ ਨਾ ਚਾਹੁੰਦਿਆਂ ਹੋਇਆਂ ਵੀ ਆਪਣੀ ਮਾਂ ਨੂੰ ਦਿਲ ਤੋਂ ਮਾਫ਼ ਕਰ ਦਿੱਤਾ। ਸ਼ਾਇਦ ਉਹਨਾਂ ਦੀ ਵੀ ਗਲਤੀ ਨਹੀਂ ਸੀ, ਗਲਤੀ ਤਾਂ ਮੇਰੇ ਪਿਤਾ ਦੀ ਸੀ, ਜਿਨ੍ਹਾਂ ਨੇ ਉਹਨਾਂ ਨਾਲ ਧੋਖਾ ਕੀਤਾ ਅਤੇ ਉਸ ਕਰਕੇ ਪਾਪਾ ਆਪਦੇ ਕੀਤੇ ਦੀ ਸਜ਼ਾ ਬਿਸਤਰੇ 'ਤੇ ਹੀ ਪਏ ਹਨ। ਕੁਝ ਦਿਨਾਂ ਬਾਅਦ ਮੈਂ ਉਹ ਡਾਇਰੀ ਰਣਬੀਰ ਨੂੰ ਵਿਖਾਈ। ਰਣਬੀਰ ਉਹ ਡਾਇਰੀ ਪੜ੍ਹ ਕੇ ਫੁੱਟ-ਫੁੱਟ ਕੇ ਰੋਣ ਲੱਗਾ। ਉਸ ਨੂੰ ਆਪਦੇ ਕੀਤੇ 'ਤੇ ਬੜੀ ਸ਼ਰਮਿੰਦਗੀ ਮਹਿਸੂਸ ਹੋਈ ਤੇ ਉਸ ਨੇ ਦੁਬਾਰਾ ਫਿਰ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਿਆ, ਕਿਉਂਕਿ ਉਹ ਮੈਨੂੰ ਸੱਚਾ ਪਿਆਰ ਕਰਦਾ ਸੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।